ਪੰਜਾਬ ਸਰਕਾਰ ਵੱਲੋਂ ਭਾਵੇਂ ਸੂਬੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੁਧਾਰਨ ਦੇ ਲਈ ਖਾਸ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਬਦਲੀਆਂ ਦਾ ਦੌਰ ਵੀ ਚੱਲ ਰਿਹਾ ਹੈ, ਪਰ ਇਸ ਦੇ ਬਾਵਜੂਦ ਵੀ ਮਾੜੇ ਅਨਸਰ, ਸ਼ਰਾਰਤੀ ਅਨਸਰਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਬਿਲਕੁਲ ਵੀ ਖੌਫ ਜਾਂ ਡਰ ਨਹੀਂ ਹੈ। ਜਿਸ ਦੀ ਤਾਜ਼ਾ ਮਿਸਾਲ ਉਸ ਸਮੇਂ ਦੇਖਣ ਨੂੰ ਮਿਲੀ, ਜਦੋਂ ਸਰਕਾਰੀ ਦਫ਼ਤਰ ਵਿੱਚ ਸਰਕਾਰੀ ਮੁਲਾਜ਼ਮ ਦੀ ਹਾਜ਼ਰੀ ਵਿੱਚ ਦਫ਼ਤਰ ਵਿੱਚ ਖੜੀ ਉਸ ਦੀ ਕਾਰ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਅਤੇ ਮੌਕੇ ਤੋਂ ਫਰਾਰ ਹੋ ਗਏ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਮਾਰਕੀਟ ਕਮੇਟੀ ਗੁਰਾਇਆ ਵਿਖੇ ਤੈਨਾਤ ਗੁਰਪ੍ਰੀਤ ਸਿੰਘ ਨੇ ਦੱਸਿਆ, ਦੁਪਹਿਰ ਤਿੰਨ ਵਜੇ ਦੇ ਕਰੀਬ ਉਹ ਦਫ਼ਤਰ ਵਿਖੇ ਰੋਟੀ ਖਾ ਰਿਹਾ ਸੀ ਤਾਂ ਅਚਾਨਕ ਉਸ ਦੀ ਕਾਰ ਦੇ ਸ਼ੀਸ਼ੇ ਭੰਨਣ ਦੀ ਆਵਾਜ਼ ਆਈ। ਜਦੋਂ ਉਹ ਦਫ਼ਤਰ ਖੋਲ੍ਹ ਕੇ ਬਾਹਰ ਆਉਣ ਲੱਗਾ ਤਾਂ ਸ਼ਰਾਰਤੀ ਅਨਸਰਾਂ ਵੱਲੋਂ ਦਫ਼ਤਰ ਦਾ ਕੁੰਡਾ ਬਾਹਰੋਂ ਬੰਦ ਕੀਤਾ ਹੋਇਆ ਸੀ। ਉਸਨੇ ਦੱਸਿਆ ਕਿ ਉਨ੍ਹਾਂ ਨੇ ਲੱਤਾਂ ਮਾਰ ਕੇ ਦਰਵਾਜ਼ਾ ਖੋਲ੍ਹਿਆ, ਜਦੋਂ ਬਾਹਰ ਆਏ ਤਾਂ ਕਾਰ ਨੂੰ ਅੱਗ ਲਗਾ ਕੇ ਸ਼ਰਾਰਤੀ ਅਨਸਰ ਫਰਾਰ ਹੋ ਗਏ ਸਨ। ਉਨ੍ਹਾਂ ਦੱਸਿਆ ਕਿ ਲੋਕਾਂ ਦੀ ਮਦਦ ਨਾਲ ਅਤੇ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਦੇ ਮਦਦ ਦੇ ਨਾਲ ਪਾਣੀ ਅਤੇ ਰੇਤਾ ਪਾ ਕੇ ਕਾਰ ਨੂੰ ਲੱਗੀ ਅੱਗ ਨੂੰ ਬੁਝਾਇਆ ਗਿਆ। ਗੁਰਪ੍ਰੀਤ ਨੇ ਦੱਸਿਆ ਕਿ ਦੇਖਣ ਵਾਲਿਆਂ ਨੇ ਦੱਸਿਆ ਤਿੰਨ ਤੋਂ ਚਾਰ ਨੌਜਵਾਨ ਸਨ, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਨ੍ਹਾਂ ਨੇ ਮੂੰਹ ਕੱਪੜੇ ਨਾਲ ਬੰਨੇ ਹੋਏ ਸਨ। ਉਸਨੇ ਕਿਹਾ ਕਿ ਉਸਦੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ ਅਤੇ ਨਾ ਹੀ ਉਸ ਨੂੰ ਪਤਾ ਹੈ ਕਿ ਕਿਸ ਵੱਲੋਂ ਇਹ ਸ਼ਰਾਰਤ ਕੀਤੀ ਗਈ ਹੈ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਗੁਰਾਇਆ ਪੁਲਿਸ ਮੌਕੇ ਤੇ ਪਹੁੰਚੀ, ਜਿਸ ਤੋਂ ਬਾਅਦ D S P D Lakhbir Singh, D S P Phillaur Sarbanjit Singh, forensic ਦੀ ਟੀਮ ਅਤੇ ਸੀਆਈਏ ਸਟਾਫ ਦੀ ਟੀਮ ਵੀ ਜਲੰਧਰ ਤੋਂ ਮੌਕੇ ਤੇ ਆਈਆਂ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰ ਸਵਾਲ ਤਾਂ ਇਹ ਉੱਠਦਾ ਹੈ, ਦਿਨ ਦਿਹਾੜੇ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਕੇ ਸ਼ਰਾਰਤੀ ਅਨਸਰ ਫਰਾਰ ਹੋ ਗਏ, ਪਰ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਫੜਨ ਵਿੱਚ ਪੂਰੀ ਤਰ੍ਹਾਂ ਨਾਲ ਫੇਲ ਤੇ ਅਸਫਲ ਸਾਬਤ ਹੋ ਰਹੀ ਹੈ।
ਹੂੰ।
ਅੰਦਰ ਅਸੀਂ ਬੈਠੇ ਸੀ ਤਾਂ ਰੋਟੀ ਖਾਣ ਲੱਗੇ ਸੀ, ਦਫ਼ਤਰ ਬਾਹਰੋਂ ਜਿੰਦਾ ਲਾ ਕੇ ਚਲ ਗਿਆ, ਕੁੰਡਾ ਲਾਤਾ ਬਾਹਰੋਂ। ਜਦੋਂ ਅਸੀਂ ਬਾਹਰ ਨਿਕਲੇ, ਉਹ ਮੁੰਡੇ ਸੀ ਚਾਰ, ਉਹ ਇੱਕਦਮ ਹੀ ਭੱਜ ਗਏ ਸਰ। ਸਾਨੂੰ ਤਾਂ ਪਤਾ ਵੀ ਲੱਗਾ ਜੀ।
ਕਾਹਤੇ ਆਏ, ਕਾਹਤੇ ਸੀ?
ਮੋਟਰਸਾਈਕਲ ਤੇ ਤੁਰ ਕੇ ਤੁਰ ਕੇ ਦੇਖੇ ਜੀ।
ਗੱਡੀ ਇੱਥੇ ਖੜੀ ਸੀ ਤੁਹਾਡੇ?
ਗੱਡੀ ਇੱਥੇ ਹੀ ਖੜੀ ਹੁੰਦੀ, ਗੱਡੀ ਇੱਥੇ ਖੜੀ ਸੀ ਸਰ।
ਸ਼ੀਸ਼ੇ ਭੰਨੇ ਪਹਿਲਾਂ ਉਹਨਾਂ ਨੇ?
ਪ- ਪਤਾ ਨਹੀਂ, ਜਦੋਂ ਅਸੀਂ ਬਾਹਰ ਨਿਕਲੇ ਤਾਂ ਅੱਗ ਲੱਗ ਗਈ ਸੀ। ਫਟਫਟ ਦਰਵਾਜ਼ਾ ਤੋੜਿਆ ਤੇ ਅਸੀਂ ਬਾਹਰ ਨੂੰ ਆ ਗਏ ਤੇ ਜਾਨੂੰ ਉਹ ਭੱਜ ਗਏ ਮੁੰਡੇ।
ਹਾਂ, ਤੁਸੀਂ ਕਹਿੰਦੇ ਜਿੱਦਾਂ ਅ, ਕੋਈ ਦੱਸਦਾ ਸੀ ਤੁਹਾਨੂੰ ਕਿ ਬਾਹਰ ਗੱਡੀ ਭੰਨਦਾ ਪਿਆ ਕੋਈ ਤੁਹਾਡੀ।
ਨਹੀਂ, ਉਹ ਮੁੰਡਾ ਆਪਣਾ ਜਿਹੜਾ ਪਾਣੀ ਪਿਲਾਉਣ ਨੂੰ ਰੱਖਿਆ ਦਫ਼ਤਰ, ਉਹ ਵੀ ਨਾਲ ਹੀ ਸੀ, ਬਾਹਰੋਂ ਕੁੰਡਾ ਲਾਇਆ। ਅਸੀਂ ਫਟਫਟ ਬਾਹਰ ਦਰਵਾਜ਼ਾ ਤੋੜ ਕੇ ਬਾਹਰ ਆਏ, ਜਾਨੂੰ ਸਾਰਾ ਕੁਝ ਅੱਗ ਲੱਗੀ ਸੀ, ਬੁਝਾਈ ਫਿਰ।
ਅੱਛਾ, ਬਾਹਰੋਂ ਮਤਲਬ ਦਫ਼ਤਰ ਨੂੰ ਬਾਹਰੋਂ ਕੁੰਡਾ ਲਾਤਾ ਸੀ ਉਹਨੇ?
ਹਾਂ, ਬਾਹਰੋਂ ਕੁੰਡਾ ਲਾਤਾ ਦਫ਼ਤਰ ਨੂੰ, ਬਾਹਰ ਸਾਡੇ ਦਫ਼ਤਰ ਤੇ ਕੁੰਡਾ ਕੁੰਡਾ ਲਾਤਾ ਸੀਗਾ ਜੀ।
ਸੀਸੀਟੀਵੀ ਕੈਮਰੇ ਵਗੈਰਾ ਵੀ ਕੋਈ ਹੈਗੇ ਇੱਥੇ?
ਨਹੀਂ, ਸਾਡੇ ਦਫ਼ਤਰ ਹੈ ਨਹੀਂ ਸਰ ਸੀਸੀਟੀਵੀ ਕੈਮਰੇ।
ਦੇਖੇ ਵੀ ਇਹ ਮੁੰਡੇ ਕਿਸੇ ਨੇ?
ਨਹੀਂ, ਉਹ ਉਦੋਂ ਦੇਖਿਓ ਮਧਰੇ ਛੋਟੇ ਜਿਹੇ ਕੱਦ ਵਾਲੇ ਸੀਗੇ ਜੀ, ਮੂੰਹ ਬੰਨੇ ਸੀ ਉਹਨਾਂ ਦੇ ਜੀ।
ਹਾਂ। ਹੂੰ।
ਜੀ।
ਕਿਸੇ ਨੇ ਕੋਈ ਆਪਣੀ ਲਾਗ ਡਾਟ ਕੋਈ ਕੀ ਕਾਰਨ ਕੀ ਲੱਗਦਾ ਹੈ?
ਨਹੀਂ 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 ਸਰ, ਜੌਬ ਤੇ ਪਤਾ ਨਹੀਂ ਸਰ, ਮੈਨੂੰ ਤਾਂ ਆਪ ਨੂੰ ਸਾਹਮਣੇ ਆਈ। ਸਾਨੂੰ ਕੀ ਲੋੜ ਹੈ ਇੱਥੇ ਕਿਰਾਇਆ ਲੜਨ ਦੀ ਕਿਸੇ ਨਾਲ ਜਾਂ ਕਿਸੇ ਨਾਲ ਬੈਰ ਪਾਉਣ ਦੀ?
ਹਾਂ।
ਨੌਕਰੀ ਕਰਦੇ ਹੋਏ ਵੀ ਅਸੀਂ ਤਾਂ ਕੰਮ ਕਿਉਂ ਕਰੀਏ?
ਹੂੰ।
ਕੋਈ ਵੀ ਨਹੀਂ ਸਰ ਮੇਰੀ ਤਾਂ ਲਾਗ ਡਾਟ ਕਿਸੇ ਨਾਲ ਵੀ ਹੈ ਨਹੀਂ, ਨਾ ਪਿੰਡ ਨਾ ਗੁਰਾਇਆ।
ਕਿੰਨੇ ਕਿੰਨੇ ਕੁ ਵਜੇ ਦਾ ਟਾਈਮ ਹੁਣ ਸਾਢੇ ਤਿੰਨ ਦਾ ਟਾਈਮ ਹੋਇਆ, ਕਿੰਨੇ ਕੁ ਵਜੇ ਦਾ?
ਵੀਹ ਕੁ ਮਿੰਟ ਪਹਿਲਾਂ ਸਰ, ਪੰਦਰਾਂ ਵੀਹ ਮਿੰਟ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਪਹਿਲਾਂ ਸਰ।
ਦਿਨ ਦਿਹਾੜੇ ਦਫ਼ਤਰ ਦੇ ਵਿੱਚ ਤੁਸੀਂ ਮੌਜੂਦ ਆ, ਇਸ ਤਰੀਕੇ ਦੇ ਨਾਲ ਗੁੰਡਾਗਰਦੀ ਜਿਹੜੀ ਹੋਈ ਹੈ ਇੱਥੇ ਜਾਂ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਅੱਗ ਲਾਈ ਗਈ ਹੈ, ਕਿੱਦਾਂ ਦੇਖਦੇ ਹੋ ਤੁਸੀਂ ਇੱਥੇ ਦੇ ਕਾਨੂੰਨ ਵਿਵਸਥਾ, ਕੀ ਦੇਖਦੇ ਇੱਥੇ?
ਸਰ ਹੁਣ ਤੁਸੀਂ ਆਪ ਹੀ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੀ, ਸਰਕਾਰੀ ਦਫ਼ਤਰ ਦੇ ਵਿੱਚ ਆ ਕੇ ਹੁਣ ਅੱਗ ਲਾ ਕੇ ਚਲ ਗਿਆ ਜੀ, ਪਤਾ ਨਹੀਂ ਲੱਗਾ ਸਰ ਉਹਦਾ।
ਮੁਲਾਜ਼ਮ ਵੀ ਆ, ਸੇਵਾ ਕੇਂਦਰ ਵੀ ਨ- ਨੇੜੇ ਆ ਜਿੱਥੇ ਅ, ਆਉਂਦੇ ਜਾਂਦੇ ਲੋਕ, ਫਿਰ ਵੀ ਕੋਈ ਡਰ ਨਹੀਂ ਇੱਥੇ?
ਹਾਂ, ਉਹ ਕੋਈ ਡਰ ਨਹੀਂ ਸਰ ਦੁਨੀਆ ਦਾ, ਪਤਾ ਨਹੀਂ ਸਰ।
ਡ- ਅ, ਗੱਡੀ ਦੇ ਵਿੱਚ ਅ, ਨੁਕਸਾਨ ਕੀ ਕੁਛ ਹੋਇਆ, ਵਿੱਚ ਕੀ ਕੁਛ ਸੀਗਾ?
ਸਭ ਤੁਸੀਂ ਦੇਖਿਆ ਹੀ ਆ, ਸਾਰਾ ਕੁਝ ਹੀ ਲੂਹ ਹੋ ਗਈ ਗੱਡੀ ਦਾ, ਟੋਟਲ ਹੀ ਹੋ ਗਈ ਲਾਸ ਅੰਦਰੋਂ, ਤੁਸੀਂ ਦੇਖਿਆ, ਆਪ ਹੀ ਦੇਖਿਆ।
ਹਾਂ, ਹੋਰ ਕੋਈ ਅ, ਜ਼ਰੂਰੀ ਆਪਣਾ ਸਮਾਨ, ਕਾਗਜ਼ ਕੂਗਜ਼ ਵਿੱਚ?
ਨਹੀਂ ਸਰ, ਪੇਪਰ ਉੱਪਰ ਹੀ ਸੀਗੇ ਗੱਡੀ ਦੇ ਜਾਂ ਆਫਿਸ ਦੇ ਥੋੜ੍ਹੀ ਬਹੁਤੀ ਫਾਈਲਾਂ ਜਿਹੜੀ ਇੰਪੋਰਟੈਂਟ ਹੁੰਦੀਆਂ ਉਹ ਹੀ ਸੀਗੀਆਂ, ਹੋਰ ਤਾਂ ਨਹੀਂ ਸਰ।
ਅੱਛਾ, ਉਹ ਵੀ ਸੜ ਗਈਆਂ ਸਾਰੀਆਂ?
ਸਰ ਸਰ ਸਭ ਐਨ ਸਰ ਸੜ ਗਈ।
ਤੇ ਇਹ ਅੱਗ ਤੇ ਆ- ਆਪੇ ਕਾਬੂ ਪਾਇਆ ਕਿ ਜਾਂ ਪਾਈਪ ਵਗੈਰਾ?
ਸਰ ਆਪ ਹੀ ਆਪ ਹੀ ਪਾ ਨਹੀਂ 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 ਸਰ, ਆਪ ਹੀ ਪਾਣੀ ਉਹ ਆ ਕੇ ਪਾਣੀ ਰੇਤਾ ਪਾ ਕੇ ਬੁਝਾਈ ਅੱਗ ਸਰ ਸਾਰੀ।
ਹੂੰ, ਅੰਦਰ ਦਾ ਤਾਂ ਸਾਰਾ ਨੁਕਸਾਨ ਹੈ, ਡੀ ਅ, ਅੱਗੇ ਇੰਜਨ ਵਗੈਰਾ ਦਾ ਬਚਾਇਆ, ਉੱਥੇ ਨੂੰ ਪਹੁੰਚੇ
ਇੰਜਨ ਬਚਾ ਸਰ, ਅੰਦਰੋਂ ਸਾਰੀ ਟੋਟਲ ਲਾਸ ਹੋ ਗਈ ਜੀ ਇਹਦੇ।
ਕਿ ਪੁਲਿਸ ਨੂੰ ਕੀਤੀ ਹੈ ਕੰਪਲੇਂਟ?
ਹਾਂਜੀ ਹਾਂਜੀ ਮੈਂ ਕਰ ਦਿੱਤਾ ਫੋਨ ਸਰ, ਉਹ ਕਹਿੰਦੇ ਆ ਰਹੇ ਆ, ਫੋਨ ਕਰਤਾ ਜੀ ਥਾਣੇ ਸਰ।